ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਰਬਜੀਤ ਕੌਰ ਤੇ ਤੁਹਾਡਾ ਸਾਰਿਆਂ ਦਾ ਸਾਡੇ ਤੀਸਰੇ ਵਲੌਗ ਦੇ ਵਿੱਚ ਸਵਾਗਤ ਹੈ ਜੀ। ਜਿਵੇਂ ਕਿ ਤੁਹਾਨੂੰ ਮੈਂ ਪਹਿਲੇ ਵਲੌਗ ਦੇ ਵਿੱਚ ਦੱਸਿਆ ਸੀਗਾ ਕਿ ਹੁਣ ਜਦੋਂ ਵੀ ਆਪਾਂ ਵਲੌਗ ਬਣਾਵਾਂਗੇ ਤਾਂ ਆਪਾਂ ਸਭ ਤੋਂ ਪਹਿਲਾਂ ਜਿਹੜੇ ਭੈਣ ਭਰਾ ਆਪਾਂ ਨੂੰ ਕਮੈਂਟਸ ਕਰਦੇ ਆ, ਉਹਨਾਂ ਬਾਰੇ ਜ਼ਰੂਰ ਗੱਲ ਕਰਾਂਗੇ। ਜਿਹੜੇ ਐਪਰੀਸ਼ੀਏਟ ਕਰਦੇ ਆ, ਉਹਨਾਂ ਬਾਰੇ ਵੀ ਗੱਲ ਕਰਾਂਗੇ। ਜਿਹੜੇ ਭੈਣ ਭਰਾ ਨਹੀਂ ਕਰਦੇ, it's okay fine, ਉਹਨਾਂ ਬਾਰੇ ਵੀ ਗੱਲ ਕਰਾਂਗੇ। ਬਹੁਤ ਸਾਰੇ ਕਮੈਂਟ ਆਪਾਂ ਨੂੰ ਪਹਿਲੇ ਵਲੌਗ ਤੇ ਆਏ ਸੀਗੇ ਤੇ ਹੁਣ ਆਪਾਂ ਇੱਕ ਵਲੋਗ ਐਦਾਂ ਦਾ ਜ਼ਰੂਰ ਬਣਾਇਆ ਕਰਾਂਗੇ ਜਿਹੜੇ ਭੈਣ ਭਰਾ ਸਾਨੂੰ ਬਹੁਤ ਪਿਆਰ ਨਾਲ ਕਮੈਂਟ ਕਰਦੇ ਆ, ਕਿਉਂਕਿ ਉਹ ਜਦੋਂ ਮੈਸੇਂਜਰ ਤੇ ਦੇਖੀਦਾ ਨਾ, ਬੜੀਆਂ ਕੰਪਲੇਂਟਸ ਹੁੰਦੀਆਂ ਕਿ ਤੁਸੀਂ ਰਿਪਲਾਈ ਨਹੀਂ ਕਰਦੇ ਤੇ ਅਸੀਂ ਇੰਨਾ ਵਧੀਆ ਤੁਹਾਨੂੰ ਕਮੈਂਟ ਕੀਤਾ ਆ, ਅਸੀਂ ਤੁਹਾਨੂੰ ਮੈਸੇਜ ਕੀਤਾ, ਤੁਸੀਂ ਅੱਗੋਂ thank you ਵੀ ਨਹੀਂ ਕਹਿੰਦੇ। ਸੋ ਅੱਜ ਦੀ ਵੀਡੀਓ ਸਿਰਫ ਤੁਹਾਡੇ thank you ਵਾਸਤੇ ਹੈ ਜੀ। ਚਲੋ, ਪਹਿਲੇ ਵਲੌਗ ਦੇ ਵਿੱਚ ਜਿਹੜਾ ਕਮੈਂਟ ਆਇਆ ਸੀ ਜੀ ਸੁਰਜੀਤ ਸਿੰਘ ਦਾ। ਸੁਰਜੀਤ ਸਿੰਘ ਨੇ ਲਿਖਿਆ ਜੀ, ਪਿੰਡ ਦੀ ਜ਼ਿੰਦਗੀ ਬਹੁਤ ਵਧੀਆ ਹੈ ਜੀ। ਹਾਂਜੀ, ਬਿਲਕੁਲ ਜੀ, ਬਹੁਤ ਵਧੀਆ ਹੈ ਜੀ, ਬਹੁਤ ਅੱਛੀ। ਪਿੰਡ ਦੇ ਵਿੱਚ ਕੋਈ ਸ਼ੋਰ ਸ਼ਰਾਬਾ ਨਹੀਂ, ਕੋਈ ਟ੍ਰੈਫਿਕ ਦਾ ਸ਼ੋਰ ਨਹੀਂ। ਸੋ ਆਪਾਂ ਪਿੰਡ ਦੇ ਵਿੱਚ ਬਾਹਰ ਢਾਣੀ ਤੇ ਰਹਿੰਦੇ ਆ ਅਕਸਰ, ਜਿਵੇਂ ਕਿ ਤੁਹਾਨੂੰ ਪਤਾ ਹੀ ਆ। ਦੂਜਾ ਕਮੈਂਟ ਆਇਆ ਸੀ ਜੀ ਜਸਬੀਰ ਸਿੰਘ, ਸਰਗੁਣ ਪੁੱਤ ਨੂੰ ਬਹੁਤ ਪਿਆਰ। Thank you ਜੀ। ਸਰਗੁਣ ਜੀ ਨੂੰ ਅਸੀਂ ਕਵਾਂਗੇ ਕਿ ਜਸਵੀਰ ਸਿੰਘ ਵੱਲੋਂ ਤੁਹਾਨੂੰ ਬਹੁਤ ਪਿਆਰ। ਹਰਬੰਸ ਸਿੰਘ, ਬਹੁਤ ਸੋਹਣੀ ਵੀਡੀਓ ਭੈਣ ਜੀ, ਪਿੰਡ ਸੂਰਤੀਆਂ। ਹਰਬੰਸ ਸਿੰਘ, ਓਕੇ ਜੀ, ਪਹਿਲੀ ਵਾਰੀ ਸੁਣਿਆ ਜੀ ਮੈਂ ਪਿੰਡ ਪਿੰਡ ਸੂਰਤੀਆਂ। ਹੁਣ ਆਪਾਂ ਹਰ ਰੋਜ਼ ਆਫਟਰ ਟੂ ਥ੍ਰੀ ਡੇਜ਼ ਇੱਕ ਐਦਾਂ ਦਾ ਵਲੌਗ ਜ਼ਰੂਰ ਬਣਾਇਆ ਕਰਾਂਗੇ ਜਿੰਨਾ 'ਚ ਅਸੀਂ ਤੁਹਾਡਾ ਧੰਨਵਾਦ ਜ਼ਰੂਰ ਕਰਾਂਗੇ। ਕਰਮਜੀਤ ਸਿੰਘ ਅੰਕਲ ਜੀ, ਜਿਹੜੇ ਹਮੇਸ਼ਾ ਸਾਨੂੰ ਬਹੁਤ ਐਪਰੀਸ਼ੀਏਟ ਕਰਦੇ ਆ। ਸਤਿਕਾਰਯੋਗ ਭੈਣ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਹੁਣ ਤਾਂ ਅਸੀਂ ਤੁਹਾਡੀਆਂ ਕੱਟੀਆਂ ਗਾਈਆਂ ਵੀ ਦੇਖ ਲਈਆਂ, ਬਹੁਤ ਸੋਹਣੀਆਂ ਅਮਰੀਕਨ ਗਾਈਆਂ ਨੇ, ਕਿਤੇ ਨਜ਼ਰ ਹੀ ਨਾ ਲੱਗ ਜਾਵੇ ਸਾਡੀ। ਓਕੇ ਜੀ, ਤੁਹਾਨੂੰ ਫੋਨ ਦੇ ਵਿੱਚ ਹੀ ਪਤਾ ਲੱਗ ਗਿਆ। ਸੋ thank you ਜੀ, thank you so much. Randhir Cheema, ਸਤਿਕਾਰਯੋਗ ਭੈਣ ਮੇਰੀ ਇਹ ਸੰਤ ਸਤਿ ਸ੍ਰੀ ਅਕਾਲ। ਰਨ ਰਨ ਰਣਧੀਰ ਚੀਮਾ, ਓਕੇ ਓਕੇ, ਸਤਿ ਸ਼੍ਰੀ ਅਕਾਲ ਰਣਧੀਰ ਚੀਮਾ ਜੀ, thank you ਜੀ, ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਸਾਡੀ ਵੀਡੀਓ ਦੇ ਉੱਤੇ ਕਮੈਂਟ ਕੀਤਾ, ਸੋ ਤੁਹਾਡਾ ਧੰਨਵਾਦ। ਅੱਗੇ ਹੈ ਜੀ ਮੁਹੰਮਦ ਇਕਬਾਲ ਜਾਟ, ਮਾਸ਼ਾਅੱਲਾ ਜ਼ਬਰਦਸਤ, Allah blessed you and your family members, Ameen, wish you good luck please. Thank you ਜੀ, thank you. Baldev Singh, ਅਨਛੋਹੇ ਜਜ਼ਬਾਤ ਵਿੱਚ ਸਰਬਜੀਤ ਕੌਰ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਬਲਦੇਵ ਸਿੰਘ ਲਿਖਦੇ ਆ, ਭੈਣ ਜੀ ਤੁਹਾਡੀ ਬੋਲਬਾਣੀ ਬਹੁਤ ਪਿਆਰ ਭਰੀ ਪਿਆਰ ਭਰੀ ਹੈ ਜੀ, ਤੁਹਾਡਾ ਗੱਲਬਾਤ ਕਰਨ ਦਾ ਤਰੀਕਾ ਬਹੁਤ ਵਧੀਆ ਹੈ। ਵਾਹਿਗੁਰੂ ਜੀ ਤੁਹਾਨੂੰ ਲੰਮੀ ਉਮਰ ਤੇ ਚੜ੍ਹਦੀ ਕਲਾ ਬਖਸ਼ਣ, ਤੁਹਾਡੇ ਪਰਿਵਾਰ ਵਿੱਚ ਸੁੱਖ ਸ਼ਾਂਤੀ ਬਣਾਈ ਰੱਖਣ ਤੇ ਵਾਹਿਗੁਰੂ ਜੀ ਤੁਹਾਨੂੰ ਦਿਨ ਦੁੱਗਣੀ ਰਾਤ ਚੁੱਗਣੀ ਤਰੱਕੀ ਬਖਸ਼ਣ। ਹਾਂਜੀ, ਅਗਲਾ ਹੈ ਜੀ K S Brar, very nice vlog. Thank you ਜੀ, thank you so much ਭਰਾ ਜੀ। ਅੱਗੇ ਹੈ ਜੀ ਫਿਰ ਕਰਮਚੰਦ ਅੰਕਲ ਜੀ ਨੇ ਕਮੈਂਟ ਕੀਤਾ ਹੈ ਜੀ, ਸਤਿਕਾਰਯੋਗ ਭੈਣ ਜੀ, ਸਤਿ ਸ੍ਰੀ ਅਕਾਲ ਸਭ, ਸਤਿ ਸ੍ਰੀ ਅਕਾਲ ਆ ਗਿਆ ਹੈ ਜੀ, <laughs> thank you ਜੀ। Roshan Lal, very beautiful, thank you ਜੀ। Gurvinder Sidhu, very nice, thank you. Prakash Singh, very beautiful picture, thank you ਜੀ। Jagsir Singh, God bless you by P B thirteen India, okay. Karnail Singh Sandhu, ਬਹੁਤ ਬਹੁਤ ਵਧੀਆ ਜੀ vlog, video vlog, thank you. Bhinder Singh, Waheguru ਮਿਹਰ ਰੱਖਣ ਜੀ, thank you ਜੀ। ਦੀਪ ਬਾਜਵਾ, ਵੈਰੀ ਬਿਊਟੀਫੁਲ ਜੀ, thank you ਜੀ। ਭਿੰਦਰ ਸਿੰਘ, ਗੁੱਡ ਜੀ, thank you. Taqdeer Singh, I love you too ਪੁੱਤਰੀ, thank you ਜੀ। Gulaster Khan Mirza, you are great and bright minded family, thanks for giving a view of your house and farms, thank you ਜੀ, thank you so much ਵੀਰ ਜੀ। Gurdeep Mann, good job, enjoy your life, thank you. Gaga Rishpal Singh, good efforts, Waheguru bless, thank you ਜੀ, thank you so much. Jasvir Singh, you are very very beautiful, very nice, cute, thank you ਜੀ, thank you. Ramdas Kalati, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। Kulwant Singh Rajasi, very nice, thank you. Mohammad Nadeem, very nice and very good, thank you. Balvir Singh, ਸ਼ਾਨਦਾਰ, thank you. Tarlok Singh Randhawa, you are widely blessed by God, thank you. Tarsem Singh, very nice, thank you. Razak Mohammad, so sweet, thank you ਜੀ। ਨਛੱਤਰ ਸਿੰਘ, ਕਿਊਟ ਬੇਟਾ ਜੀ, inspiration mother, <laughs> thank you, thank you so much. Gurdial Singh Sandhu, nice, thank you ਜੀ। Jagsir Singh Dhillon, nice, thank you ਜੀ। ਕਾਲਾ ਭੋਪਾਲ, ਗੁੱਡ ਜੀ, thank you ਜੀ। ਅਮਰ ਸਿੰਘ, ਵੈਰੀ ਨਾਈਸ। ਗੁਰਦਿਆਲ ਸਿੰਘ ਸੰਧੂ ਜੀ ਬਹੁਤ ਸਾਰੇ ਕਮੈਂਟ ਕਰਦੇ ਆ ਹਮੇਸ਼ਾ, thank you Gurdial Singh Sandhu ji. Harsh Dhillon, very nice, thank you. Jaspal Singh, very very nice and beautiful video ਹੈ ਜੀ, thank you ਜੀ। Salim Ahmed, so sweet, very nicely, I want to come to your house to see your village. <laughs> Oh, thank you ji, come, welcome. Mohammad Akram, you look beautiful, Allah give you long life and good health with husband and children, thank you ਜੀ। ਹਰਦੀਪ ਸਿੰਘ, ਵੈਰੀ ਨਾਈਸ ਮੈਡਮ ਜੀ, ਅਸੀਂ ਵੀ ਖੇਤਾਂ ਵਿੱਚ ਰਹਿੰਦੇ ਹਾਂ, ਸਾਡਾ ਵੀ ਘਰ ਤੁਹਾਡੇ ਵਾਂਗੂ ਖੇਤਾਂ ਵਿੱਚ ਹੈ, ਵਾਤਾਵਰਨ ਵਧੀਆ, ਖੁੱਲ੍ਹਾ ਹਵਾ ਹੈ। ਠੀਕ ਹੈ ਜੀ, thank you ਜੀ। Jaspreet, good morning, good morning ਜੀ। ਔਰ ਕਮਲਜੀਤ ਸਿੰਘ ਸੇਖੋਂ, ਬਹੁਤ ਸੋਹਣੀ ਵੀਡੀਓ ਬਣਾਈ ਹੈ ਜੀ, ਮੈਂ ਵਿਖਾਉਣਾ ਚਾਹੂੰਗੀ।
ਮੈਂ ਰੱਬ ਨੀ ਵੇਖਿਆ ਦੁਨੀਆ ਤੇ।
ਸੋ thank you ਜੀ, thank you so much. ਇਹ ਅਹ, ਸੇਖੋਂ ਸਾਹਿਬ ਹਮੇਸ਼ਾ ਬਹੁਤ ਵਧੀਆ ਕ੍ਰੀਏਟੀਵਿਟੀ ਕਰਦੇ ਆ, ਹਮੇਸ਼ਾ ਬਹੁਤ ਅੱਛੀ, ਜੋ ਸਾਨੂੰ ਇੰਨੀਆਂ ਸੋਹਣੀਆਂ ਸੋਹਣੀਆਂ ਵੀਡੀਓਜ਼ ਬਣਾ ਕੇ ਭੇਜਦੇ ਆ। ਅਕਸਰ WhatsApp ਤੇ ਵੀ ਬਹੁਤ ਵੀਡੀਓਜ਼ ਸੈਂਡ ਕਰਦੇ ਆ। ਸੋ ਉਹਦੇ ਵਾਸਤੇ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਇਹ ਵੀਡੀਓ ਮੈਨੂੰ ਬਹੁਤ ਵਧੀਆ ਲੱਗੀ। ਅਗਰ ਕ- ਅ, ਸੇਖੋਂ ਸਾਹਿਬ ਤੁਸੀਂ ਦੇਖ ਰਹੇ ਹੋ ਤਾਂ ਪਲੀਜ਼ ਮੈਨੂੰ ਸੈਂਡ ਜ਼ਰੂਰ ਕਰਿਓ। ਇੱਕ ਸੇਖੋਂ ਸਾਹਿਬ ਨੇ ਇਹ ਵੀ ਬਣਾਈ ਹੈ ਜੀ। Thank you so much. Bhupinder Singh, very very nice, thank you ਜੀ। Sukhpal Raj Bedi, very nice, very nice and beautiful. Bharat Singh Sajwan, thank you. Gurcharan Singh Sran ਚਰ ਚਰਨਾ ਸਰਾ, ਵੈਰੀ ਗੁੱਡ ਆ ਭੈਣ ਜੀ, thank you. Nirmal Singh, very nice. Gurdial Singh, very nice. Harjeet Singh, ਬ- ਬਹੁਤ ਵਧੀਆ ਜੀ। ਜਸ ਅਤਵਾਲ, very nice. Bhupinder Singh, very nice picture, thank you. Ramesh Thakur, so beautiful. Gursewak Singh, very nice ਜੀ। ਜਸਵੰਤ ਸਿੰਘ, good luck. Charanjit Singh Bains, so cute baby, thank you ਜੀ। Mohammad Anwar, very good and beautiful, your brilliant home, may you live long. Thank you ਜੀ ਇੰਨੀਆਂ ਸਾਰੀਆਂ ਵਿਸ਼ੇਸ ਦੇਣ ਵਾਸਤੇ। ਹਰਮਿੰਦਰ ਸਿੰਘ ਸੰਘੇਰਾ, ਬਹੁਤ ਵਧੀਆ। ਅਮ, ਸਤਨਾਰੀਨ ਸਤ ਨਰੰਜਨ ਸਿੰਘ, ਵੈਰੀ ਗੁੱਡ, ਬਹੁਤ ਸੋਹਣਾ ਨਾਮ ਹੈ ਜੀ ਸਤ ਨਰੰਜਨ ਸਿੰਘ, ਵਾਹਿਗੁਰੂ ਜੀ ਮਿਹਰ ਰੱਖੇ। ਮੁਹੰਮਦ ਮੁਨਸੀਰ, ਵੈਰੀ ਨਾਈਸ। ਸੁਖਵੀਰ ਸਿੰਘ ਨੰਬਰਦਾਰ, very nice, thank you. Hira Singh, Waheguru ji, Waheguru ji. Balwant Singh, Waheguru ji. Mohammad Aslam, cute beautiful. Deepak Rana, very very nice. Sewak Brar, ਬਹੁਤ ਵਧੀਆ। ਰਾਣੀ ਮਾਨ, very nice, thank you ਜੀ। ਇਕਬਾਲ ਸਿੰਘ ਮਾਨ, ਸਰਗੁਣ ਬੇਟਾ ਜੀ, God bless you, thank you. Sonu Bhullar, ਸਾਡਾ ਪਿੰਡ ਇਸਲਾਮ ਵਾਲਾ ਜੀ, ਓਕੇ, ਫਿਰ ਤਾਂ ਤੁਸੀਂ ਨੇੜੇ ਦੇ ਹੀ ਹੋ। ਗੁਰਪੇਜ ਪੇਜ ਵਾਲਾ, ਅਹ ਵਾਹਿਗੁਰੂ, ਨਾਈਸ ਪਿਕ ਜੀ, thank you. Nirmal Singh, very nice. ਜੈ ਮੁਕਤਸਰ, ਮਾਸ਼ਾਅੱਲਾ, thank you. Mukhtar ਨੂੰ ਨਾਰੀ, ਨਾਮ ਨਹੀਂ ਪੜ੍ਹਨਾ ਆ ਰਿਹਾ। ਮਨਜਿੰਦਰ, ਸਤਿ ਸ਼੍ਰੀ ਅਕਾਲ ਪੁੱਤਰ ਜੀ, ਸਤਿ ਸ਼੍ਰੀ ਅਕਾਲ। Harnek Singh, good evening. Kuldeep Sran, very nice, thank you ਜੀ, thank you so much ਸਭ ਦਾ। ਕੁਝ ਕਮੈਂਟਸ ਰਹਿ ਗਏ। ਬੀਬਾ ਮਜ- ਮੇਜਰ ਮੰਗਤ ਬੀਬਾ, ਪਰਮ ਪਰਮਾਤਮਾ ਚੜ੍ਹਦੀ ਕਲਾ ਚ ਰੱਖੇ ਜੀ, thank you ਜੀ। Darshan Singh, good job. Dhyan Singh, Joginder Joginder, very nice, ਪਿੰਡ is we, thank you. Harpreet Singh Sekhon, very nice. Gursewak Brar, ਵਧੀਆ ਭੈਣੇ, ਬਲੌਗ ਦੀਆਂ ਬਹੁਤ ਮੁਬਾਰਕਾਂ, thank you ਜੀ, thank you. Amarjit Singh Chahal, ਸਤਿ ਸ਼੍ਰੀ ਅਕਾਲ। ਕੁਲਦੀਪ ਸਿੰਘ, ਕਮਲਜੀਤ ਸਿੰਘ, ਇਹਨਾਂ ਨੇ ਪਤਾ ਨਹੀਂ ਕੀ ਲਿਖਿਆ ਕਿ ਕੀ ਦਿਖਾਉਣ ਲੱਗੇ ਹੋ, ਕਿਸ ਨੂੰ ਕਿਸ ਨੂੰ ਕਿਹਾ ਕੀ ਇਜਾਜ਼ਤ, ਪਤਾ ਨਹੀਂ, ਸਮਝ ਨਹੀਂ ਆਇਆ ਕੀ ਲਿਖਿਆ ਜੀ ਇਹਨਾਂ ਨੇ।
ਸੋ ਸਤਿ ਸ਼੍ਰੀ ਅਕਾਲ ਜੀ, ਮੈਨੂੰ ਦਿਓ ਇਜਾਜ਼ਤ। ਇਹ ਸੀਗੀ ਆਪਣੇ ਪਹਿਲੇ ਵਲੌਗ ਦੇ ਕਮੈਂਟਸ, ਕੁਝ ਰਹਿ ਗਏ, ਉਹ ਆਪਾਂ ਫਿਰ ਜ਼ਰੂਰ ਬੋਲਾਂਗੇ। ਸੋ ਵੀਡੀਓ ਫਿਰ ਕਾਫੀ ਲੰਬੀ ਹੋ ਜਾਣੀ ਸੀ। ਸੋ ਇਹ ਧੰਨਵਾਦ ਅਸੀਂ ਹਮੇਸ਼ਾ ਕਰਿਆ ਕਰਾਂਗੇ, ਕਿਉਂਕਿ ਤੁਸੀਂ ਵੀ ਆਪਦਾ ਕੀਮਤੀ ਸਮਾਂ ਕੱਢ ਕੇ ਸਾਨੂੰ ਕਮੈਂਟ ਕਰਦੇ ਹੋ ਤਾਂ ਫਿਰ ਕਿੱਡੀ ਵੱਡੀ ਗੱਲ ਆ, ਕੋਈ ਖਾਸ ਗੱਲ ਨਹੀਂ ਆ ਕਿ ਅਸੀਂ ਵੀ ਆਪਦਾ ਸਮਾਂ ਕੱਢ ਕੇ ਤੁਹਾਡਾ ਨਾਮ ਲੈ ਕੇ ਤੁਹਾਡਾ ਧੰਨਵਾਦ ਕਰੀਏ। ਸੋ ਮੈਨੂੰ ਸਰਬਜੀਤ ਕੌਰ ਨੂੰ ਦਿਓ ਜੀ ਇਜਾਜ਼ਤ, ਫਿਰ ਮਿਲਦੇ ਹਾਂ ਜਲਦੀ। ਧੰਨਵਾਦ।